Punjab ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਵਿੱਚ 50 ਕਿਲੋਮੀਟਰ ਇਲਾਕੇ ਵਿੱਚ BSF ਤੈਨਾਤ ਕਰਨ ਦੇ ਮਨਸੂਬੇ ਸਫਲ ਨਹੀਂ ਹੋਣ ਦਿੱਤੇ ਜਾਣਗੇ। ਰੰਧਾਵਾ ਨੇ ਕਿਹਾ ਕਿ Punjab police ਸੂਬੇ ਦੀ ਹਰ ਪ੍ਰਕਾਰ ਦੀ ਸੁਰੱਖਿਆ ਕਰਨ ਦੇ ਕਾਬਿਲ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਰੰਧਾਵਾ ਨੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਨਤਮਸਤਕ ਹੁੰਦੇ ਹੋਏ ਸਰਬੱਤ ਅਤੇ ਕਿਸਾਨੀ ਦੇ ਭਲੇ ਦੀ ਅਰਦਾਸ ਦੌਰਾਨ ਕੀਤਾ।
ਫਤਿਹ ਬੁਲਾਉਣਾ, ਦੋਵੇਂ ਹੱਥ ਖੜੇ ਕਰਕੇ ਫਤਿਹ ਦਾ ਜਵਾਬ ਦੇਣਾ ਹੈ। ਬੋਲੇ ਹੁਣ ਡਾਕਟਰ ਸਾਹਿਬ ਚੱਲ ਕਹਿੰਦਾ ਅੱਜ ਇੰਨੀ ਜਾਨ ਪੈ ਗਈ ਇਹਨਾਂ 'ਚ। ਡਾਕਟਰ ਸਾਹਿਬ, ਜਦੋਂ ਤੁਸੀਂ ਵੀ ਥੋੜਾ ਜਿਹਾ ਕਹਿ ਦਿੰਦੇ ਹੋ ਨਾ ਵਰਕਰ ਨੂੰ ਕਿ ਆਪਾਂ ਭਾਈ ਧੱਕਾ ਨਹੀਂ ਕਰਨਾ, ਤੇ ਵਰਕਰ ਦਾ ਮਨ ਟੁੱਟ ਜਾਂਦਾ। 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਅੱਜ ਕੋਈ ਇਹੋ ਜਿਹਾ ਵਰਕਰ ਨਹੀਂ ਜਿਹਦੇ ਤੇ 10-10 ਪਰਚੇ ਨਾ ਹੋਣ, ਹਰਮੀਤ ਨੇ ਪਰਚੇ ਨਾ ਦਿੱਤੇ ਹੋਣ। ਔਰ ਅੱਜ ਸਾਡੇ ਵਰਕਰ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀ ਤੇ ਥਾਣਿਆਂ 'ਚ ਨਹੀਂ ਸੀ ਜਾਂਦੇ, ਅੱਜ ਰੰਧਾਵਾ ਸਾਹਿਬ ਜਦੋਂ ਤੋਂ ਚਰਨਜੀਤ ਚੰਨੀ ਸੀਐਮ ਬਣੇ ਤੇ ਤੁਸੀਂ ਹੋਮ ਮਿਨਿਸਟਰ ਬਣੇ ਹੋ, ਅੱਜ ਉਹੀ ਪੁਲਿਸ ਅੱਜ ਵਰਕਰਾਂ ਨੂੰ ਫੋਨ ਕਰ ਕਰਕੇ ਪੁੱਛਦੀ ਆ, ਜੇ ਕੋਈ ਕੰਮ ਆ ਤੇ ਦੱਸੋ ਦੱਸੋ ਬਈ ਜਾਨ ਪਈ ਆ ਜਾਂ ਨਹੀਂ ਪਈ। ਬਸ ਜੀਰੇ ਵਾਲੇ ਚਾਹੀ ਆ ਤੜਕਾ ਵਧੀਆ ਲਾਉਣਾ ਹੁੰਦਾ। ਤੇ ਡਾਕਟਰ ਸਾਹਿਬ, ਮੈਂ ਪਿੱਛੇ ਜੇ ਕਹਿ ਕੇ ਆਇਆ ਅਜਨਾਲਾ ਸਾਹਿਬ ਨੂੰ, ਅਜਨਾਲਾ ਸਾਹਿਬ ਤੇ ਸਰਪੰਚ ਕਹਿੰਦਾ ਜੀ 15-15 ਲੱਖ ਲਵਾਤਾ। ਤੇ ਅਜਨਾਲਾ ਸਾਹਿਬ ਜਦੋਂ ਸਟੇਜ ਤੇ ਬੋਲਦੇ ਸੀ, ਉਹ ਕਹਿੰਦੇ ਸੀ ਮੈਂ ਬੇਨਤੀ ਕਰਦਾ ਆਪਾਂ ਪਿਆਰ ਨਾਲ ਰਹਿਣਾ, ਆਪਣੇ ਭੂਆ ਦੇ ਪੁੱਤ ਲੱਗਦੇ ਆ। ਜਦੋਂ ਇਹਨਾਂ ਨੇ ਘੱਟ ਨਹੀਂ ਕੀਤੀ ਤੇ ਘੱਟ ਆਪਾਂ ਵੀ ਨਹੀਂ ਕਰਨੀ। 2022 ਵਿਕਾਸ ਦੇ ਨਾਂ ਤੇ ਨਹੀਂ, ਅਕਾਲੀ ਘਰਾਂ ਚੋਂ ਨਹੀਂ ਨਿਕਲ ਦੇਣੇ। ਤਕੜੇ ਹੋ ਜਾਓ, ਤਕੜੇ ਹੋ ਜਾਓ ਮਾਝੇ ਵਾਲਿਓ। ਔਰ ਇਸ ਕਰਕੇ ਭਰਾਓ ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੇਰੀ ਇੱਕ ਗੱਲ ਸੁਣੋ, ਸਿਆਣੇ ਕਹਿੰਦੇ ਜਰਨੈਲ ਇੱਕ ਨਹੀਂ ਮਾਣ ਹੁੰਦਾ। ਔਰ ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ, ਪ੍ਰਿਯੰਕਾ ਗਾਂਧੀ ਜੀ ਦਾ ਧੰਨਵਾਦ ਕਰੋ। ਅੱਜ ਤਿੰਨ ਤਿੰਨ ਜਰਨੈਲ ਨੇ ਔਰ ਤਿੰਨਾਂ ਜਰਨੈਲਾਂ ਦੇ ਵਿੱਚੋਂ ਜੇ ਹੋਮ ਦਾ ਮਹਿਕਮਾ ਮਿਲਿਆ ਤਾਂ ਉਹ ਜਿਹੜਾ ਮਾਝੇ ਵਾਲੇ ਤੁਹਾਨੂੰ ਮਿਲਿਆ। ਅੱਜ ਤੁਸੀਂ ਅੱਜ ਪੰਜਾਬ ਚਲਾਉਂਦੇ ਪਏ ਹੋ। ਔਰ ਜੇ ਤਰਨ ਤਾਰਨ ਵਾਲੇ ਹੋ ਗਏ, ਭੁੱਲਰ ਸਾਹਿਬ ਢਿੱਲੀ ਜੀ ਗੱਲ ਕਰਕੇ।
ਆਮ ਆਦਮੀ ਵਾਲੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਬਿਜਲੀ ਅਸੀਂ ਫ੍ਰੀ ਕਰ ਦਿਆਂਗੇ। ਤੁਸੀਂ ਹੱਥਾਂ ਤੇ ਸਰੋਂ ਜਮਾ ਕੇ ਦਿਖਾਈ ਹੈ। ਸਾਡੇ ਹਲਕੇ ਦੇ ਘੱਟੋ ਘੱਟ 80 ਕਰੋੜ ਰੁਪਈਆ ਜਿਹੜਾ ਮਾਫ ਹੋਇਆ ਹੈ, ਸਾਰੇ ਮਾਝੇ ਦਾ ਮਾਫ ਹੋਇਆ ਹੈ। ਤੇ ਜਿਹੜੇ ਆਮ ਆਦਮੀ ਵਾਲੇ ਲੋਕਾਂ ਕੋਲੋਂ ਫਾਰਮ ਭਰਾਉਂਦੇ ਫਿਰਦੇ ਸੀ, ਹੁਣ ਸਾਡੇ ਕਾਂਗਰਸੀਆਂ ਤੋਂ ਆਣ ਕੇ ਆਪਣੇ ਫਾਰਮ ਭਰਾ ਰਹੇ, ਆਪਣੇ ਫਾਰਮ ਭਰਾ ਰਹੇ ਕਿ ਸਾਡਾ ਮਾਫ ਕਰ ਦਿਓ। ਦੂਜੀ ਗੱਲ ਕਿ ਸਾਡੀਆਂ ਟੈਂਕੀਆਂ ਦੇ ਬਿੱਲ ਸੀ, ਉਹ ਮਾਫ ਹੋ ਗਏ। ਤੇ ਤੀਸਰਾ ਮਸਲਾ ਜਿਹੜਾ ਸਰਕਾਰ ਨੇ ਕੀਤਾ ਹੈ ਲਾਲ ਲਕੀਰ ਵਾਲਾ, ਉਦੋਂ ਵੱਡਾ ਮਸਲਾ ਪੰਜਾਬ ਦੇ ਵਿੱਚ ਕੋਈ ਨਹੀਂ। ਇਹ ਲਾਲ ਲਕੀਰ ਅੰਦਰ ਰਹਿੰਦੇ ਸਾਰੇ ਜੱਟ, ਮਜਬੀ ਸਿੰਘ, ਸਾਡੇ ਖੱਤਰੀ, ਜਿੰਨੇ ਵੀ ਮਿਸਤਰੀ ਸਿੰਘ ਨੇ, ਉਹਨਾਂ ਨੂੰ ਆਪੋ ਆਪਣੇ ਘਰਾਂ ਦਾ ਮਾਲਕ ਬਣਾ ਦਿੱਤਾ। ਤੁਹਾਨੂੰ ਬਿਨਾਂ ਪੈਸੇ ਤੋਂ ਰਜਿਸਟਰੀ ਮਿਲਣੀ ਹੈ, ਤੁਹਾਡੀਆਂ ਪ੍ਰਾਪਰਟੀਆਂ ਦੀ ਕੀਮਤ ਵੱਧ ਜਾਣੀ ਹੈ, ਤੁਸੀਂ ਜ਼ਮਾਨਤਾਂ ਦੇ ਸਕਦੇ ਹੋ। ਤੇ ਦੂਸਰੀ ਗੱਲ, ਡਿਪਟੀ ਮੁੱਖ ਮੰਤਰੀ ਹੋਮ ਮਿਨਿਸਟਰ ਬਣ ਕੇ ਸਰਦਾਰ sukhjinder singh randhawa, ਅੱਜ ਸਾਡੇ ਵਰਕਰਾਂ ਦੇ ਚਿਹਰੇ ਚਹਿਕਦੇ ਨਜ਼ਰ ਆਉਂਦੇ ਨੇ। ਤਕੜੇ ਹੋ ਜਾਓ, ਜਿਹੜਾ ਕੰਮ ਅਖੀਰਲੇ 2 ਮਹੀਨੇ ਚ ਹੁੰਦਾ ਉਹ ਲੋਕਾਂ ਨੂੰ ਚੇਤਾ ਰਹਿੰਦਾ। ਅੱਜ ਦਾ ਜਿਹੜੀ ਜੁਰਤ ਹੈ ਤੁਹਾਡੀ, ਉਹ ਚੇਤੇ ਆਏਗੀ। ਔਰ ਅਸੀਂ ਪੰਜਾਬ 'ਚ ਦੁਬਾਰਾ ਦੁਬਾਰਾ ਸਰਕਾਰ ਬਣਾਉਣੀ ਹੈ, ਸਹੁੰ ਖਾ ਕੇ ਜਾਣੀ ਹੈ ਕਿ ਚਾਰੇ ਦੇ ਚਾਰੇ ਹਲਕੇ ਦੁਬਾਰਾ ਜਿੱਤਣੇ ਹੈ। ਜੀਰਾ ਸਾਹਿਬ ਨੇ ਤੇ ਜਿੱਤ ਹੀ ਜਾਣਾ ਹੈ। ਔਰ ਮਾਣਯੋਗ ਸਰਦਾਰ sukhjinder singh randhawa ਨੂੰ ਆਪਾਂ ਵਿਸ਼ਵਾਸ ਦਿਵਾਉਣਾ ਕਿ ਧੂੜਾਂ ਪੱਟ ਦਿਆਂਗੇ, ਅਸੀਂ ਕਸਰ ਕੋਈ ਨਹੀਂ ਛੱਡਾਂਗੇ। ਜਿਹੜਾ ਕੋਈ ਅਫਸਰ ਤੁਹਾਡੇ ਆਖੇ ਨਾ ਲੱਗੇਗਾ, ਉਹ ਸਾਡਾ ਕੁਝ ਨਹੀਂ ਲੱਗਦਾ। ਬਿਲਕੁਲ ਠੋਕਾਂਗੇ ਚੰਗੀ ਤਰ੍ਹਾਂ, ਕੋਈ ਲਿਹਾਜ਼ ਕਿਸੇ ਦਾ ਨਹੀਂ। ਇਹ ਨਹੀਂ ਕਿ ਜਿੰਨੀਆਂ ਮਰਜ਼ੀ ਵੀਡੀਓ ਆਡੀਓ ਵਾਇਰਲ ਕਰ ਦੇਣ, ਸਾਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਜਿਹੜਾ ਇੱਥੇ ਤਰਨਤਾਰਨ ਜ਼ਿਲ੍ਹੇ 'ਚ ਰਹੇਗਾ, ਉਹਨੂੰ ਸਰਕਾਰ ਦਾ ਹੁਕਮ ਮੰਨਣਾ ਪਏਗਾ, ਕਾਂਗਰਸੀ ਵਰਕਰਾਂ ਦਾ ਹੁਕਮ ਮੰਨਣਾ ਪਏਗਾ। ਜਿਹਨੇ ਨਹੀਂ ਮੰਨਣਾ, ਆਪਣੀਆਂ ਬਦਲੀਆਂ ਕਰਾ ਕੇ ਭਾਜੋ। ਆਪਾਂ ਜੈਕਾਰਾ ਛੱਡਣਾ, ਬਾਹਾਂ ਖੜੀਆਂ ਕਰਕੇ ਰੰਧਾਵਾ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਤੇ ਆਉਣ ਵਾਲੇ 2022 ਦੇ ਵਿੱਚ ਚਾਰੇ ਦੀਆਂ ਚਾਰੇ ਸੀਟਾਂ ਤਰਨਤਾਰਨ ਜ਼ਿਲ੍ਹੇ ਦੀਆਂ ਤੇ ਨਾਲ ਪੰਜਵੀਂ ਜੀਰੇ ਵਾਲੀ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਉਣੀ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਬੜੀ ਕਲੀਅਰ ਗੱਲ ਕਰਨੀ ਚਾਹੁੰਦਾ ਕਿ ਵਾਕਈ ਬਹੁਤ ਜ਼ਿਆਦਾ ਉਹਦੇ 'ਚ ਡਿਲੇ ਹੋਈ ਆ ਔਰ ਮੈਂ ਪਹਿਲਾਂ ਵੀ ਮੇਰਾ ਸਟੈਂਡ ਤੁਸੀਂ ਵੇਖਦੇ ਰਹੇ ਹੋ, ਵੇਖਿਆ ਤੁਸੀਂ ਕਿ ਮੈਨੂੰ ਰਿਜ਼ਾਈਨ ਵੀ ਦੇਣਾ ਪਿਆ ਸੀ ਜਦੋਂ ਸਾਡੀ ਉੱਥੇ ਕੈਬਨਿਟ ਮੀਟਿੰਗ ਦੇ ਵਿੱਚ ਇਹ ਗੱਲਾਂ ਚੱਲੀਆਂ। ਜਿਸ ਦਿਨ ਦੀ ਸਾਡੀ ਸਰਕਾਰ ਬਣੀ ਆ, ਸਭ ਤੋਂ ਪਹਿਲਾਂ ਅਸੀਂ ਇਹ ਕੇਸ ਜਿਹੜਾ ਇਹਨੂੰ ਟੇਕ ਅਪ ਕੀਤਾ ਅਤੇ ਬੇਅਦਬੀ ਦੇ ਵਿੱਚ ਜਿਹੜੇ ਦੋਸ਼ੀ ਜਾਂ ਜਿਨ੍ਹਾਂ ਦੀ ਇੰਟਰੋਗੇਸ਼ਨ ਕਰਨੀ ਆ, ਉਹਨਾਂ ਦਾ ਅਸੀਂ ਕੇਸ ਉਹਤੇ ਅਦਾਲਤ 'ਚ ਥੱਲੇ ਪਾਇਆ ਤੇ ਉਹਨਾਂ ਨੇ ਸਾਨੂੰ ਇੰਟਰੋਗੇਸ਼ਨ ਦੀ ਪਰਮਿਸ਼ਨ ਦਿੱਤੀ। ਉਹਦੇ ਬਾਅਦ ਡੇਰੇ ਵਾਲੇ ਹਾਈ ਕੋਰਟ ਗਏ। ਹਾਈ ਕੋਰਟ ਨੇ ਅਸੀਂ ਉੱਥੇ ਆਪਣਾ ਪੂਰਾ ਕੇਸ ਪਲੀਡ ਕੀਤਾ ਕਿ ਕੋਈ ਸਿਕਿਉਰਿਟੀ ਦੀ ਪ੍ਰੋਬਲਮ ਨਹੀਂ, ਅਸੀਂ ਸਾਰੀ Punjab government the law and order ਦੀ ਹੈਗੀ ਜਿਹੜੀ ਹੈ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਕੋਈ ਪੰਜਾਬ ਦੇ ਵਿੱਚ ਇਹੋ ਜਿਹੀ ਚੀਜ਼ ਨਹੀਂ। ਫਿਰ ਹਾਈ ਕੋਰਟ ਨੇ ਸਾਨੂੰ ਕਿਹਾ ਕਿ ਇਹ ਇੰਟਰੋਗੇਸ਼ਨ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਕੀਤੀ ਜਾਏ। ਸਾਡੀ SIT ਜਿਹੜੀ ਤਿਆਰ ਬੈਠੀ ਹੈ ਔਰ ਇੱਕ ਦੋ ਦਿਨਾਂ 'ਚ ਅਸੀਂ ਇੰਟਰੋਗੇਸ਼ਨ ਕਰਨ ਲਈ ਸਾਡੀ Punjab police ਜਿਹੜੇ ਪੰਜਾਬ ਦੇ SIT ਦੇ ਹੈੱਡ ਨੇ ਤੇ ਜਿਹੜੀ ਪੂਰੀ ਟੀਮ ਆ ਉੱਥੇ ਜਾਏਗੀ ਔਰ ਅਸੀਂ ਤਹਿ ਤੱਕ ਪਹੁੰਚਾਂਗੇ। ਕਿਸੇ ਦੇ ਉੱਤੇ ਨਜਾਇਜ਼ ਨਹੀਂ ਕੀਤੀ ਜਾਏਗੀ। ਕੋਈ ਜਿਹੜੇ ਇੱਥੇ ਬੋਲਦੇ ਨੇ ਕਿ ਕਿਸੇ ਨੂੰ ਵਿੱਚ ਫਸਾਉਣ ਦੀ ਜਾਂ ਕਰਨ ਦੀ, ਤੇ ਇਹ ਗੁਰੂ ਦੇ ਬੇਅਦਬੀ ਦਾ ਮਾਮਲਾ, ਇਹ ਗੁਰੂ ਦੇ ਜਿਹੜੀ ਹੈ ਕਿ ਉਹਦੇ ਅਨੁਸਾਰ ਚੱਲਿਆ ਜਾਏਗਾ। ਜੇ ਸਾਡੇ ਗੁਰੂ ਨੇ ਸੱਚਾਈ 'ਤੇ ਖੜ੍ਹੇ ਹੋਣ ਲਈ ਕਿਹਾ, ਉਹਦੇ ਤੇ ਸੱਚਾਈ 'ਤੇ ਖੜ੍ਹੇ ਹੋ ਕੇ ਜਿਹੜੇ ਦੋਸ਼ੀ ਹੋਣਗੇ ਲੋਕਾਂ ਦੇ ਸਾਹਮਣੇ ਲੈ ਕੇ ਖੜ੍ਹੇ ਕੀਤੇ ਜਾਣਗੇ। ਦੂਸਰੀ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਕਿ 295 ਦੀ ਅਮੈਂਡਮੈਂਟ ਜਿਹੜੀ ਆ 2018 ਤੋਂ ਦਿੱਲੀ ਭੇਜੀ ਸੀ ਔਰ ਪਤਾ ਨਹੀਂ ਕੀ ਗੱਲ ਸੀ ਕਿ ਉਹਦੇ 'ਤੇ ਕੋਈ ਅਮਲ ਨਹੀਂ ਹੋਇਆ। ਮੈਂ ਦੁਬਾਰਾ ਆਉਂਦਿਆਂ ਹੀ ਕਿਹਾ ਕਿ ਕੋਈ ਵੀ ਧਰਮ, ਸਾਰੇ ਧਰਮ ਜਿਹੜੇ ਨੇ ਉਹਨਾਂ ਦੇ ਗ੍ਰੰਥਾਂ ਦੀ ਕੋਈ ਬੇਅਦਬੀ ਕਰਦਾ ਉਹਦੀ 10 ਸਾਲ ਤੱਕ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ ਕਿ ਜਾਂਦਿਆਂ ਜਿਹੜੇ ਜ਼ਮਾਨਤ ਕਰਵਾ ਕੇ ਤੇ ਆ ਜਾਂਦੇ ਬਾਹਰ, ਉਹਨਾਂ ਦਾ ਵੀ ਪੂਰਾ ਹੀ ਕੀਤਾ ਕਿ 10 ਸਾਲ ਤੱਕ ਉਹ ਜ਼ਮਾਨਤ ਨਾ ਹੋਵੇ ਤੇ ਗੁਰੂ ਦੀ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਨਾ ਹੋਵੇ, ਕਿਉਂਕਿ ਸਾਡਾ ਦੇਸ਼ ਧਰਮ ਨਿਰਪੱਖ ਆ ਤੇ ਅਸੀਂ ਹਰ ਧਰਮ ਦਾ ਜਿਹੜਾ ਲੈ ਕੇ ਕਿ ਉਹਦੇ 'ਚ ਕੁਰਾਨ ਸ਼ਰੀਫ ਵੀ ਆਏਗੀ, ਭਗਵਦ ਗੀਤਾ ਵੀ ਆਏਗੀ, ਉੱਥੇ ਬਾਈਬਲ, ਗੁਰੂ ਗ੍ਰੰਥ ਸਾਹਿਬ ਜਾਂ ਜਿੰਨੇ ਵੀ ਜਿਹੜੇ ਧਰਮ ਨੇ ਉਹਨਾਂ ਦਾ ਕੋਈ ਵੀ ਬੇਅਦਬੀ ਕਰੇਗਾ ਉਹ ਉਹਨਾਂ ਨੂੰ ਦੁਬਾਰਾ ਅਸੀਂ ਕੇਸ ਭੇਜਿਆ ਕਿ ਇਹਦੇ 'ਤੇ ਜਲਦੀ ਇੰਪਲੀਮੈਂਟ ਕਰਕੇ ਸਾਨੂੰ ਭੇਜਿਆ ਜਾਏ।
Tarn Taran ਤੋਂ ਬਲਜੀਤ ਸਿੰਘ ਦੀ ਰਿਪੋਰਟ।